ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ 350 ਸਾਲ ਹੋ ਗਏ ਨੇ ਤੇ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ Sikh Chapter ਉੱਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਲੜੀਵਾਰ itihas ਤੁਹਾਡੇ ਨਾਲ ਸਾਂਝਾ ਕੀਤਾ ਜਾ ਰਿਹਾ ਹੈ। ਪਿਛਲੇ ਅਧਿਆਏ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਈ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਕਸ਼ਮੀਰੀ ਪੰਡਤਾਂ ਨੂੰ ਜਾ ਕੇ ਤੇ ਉਸ ਸਮੇਂ ਦੇ ਹਾਕਮ ਸ਼ੇਰ ਅਫਗਾਨ ਖਾਨ ਨੂੰ ਇਹ ਬਚਨ ਕਹਿਣ ਲਈ ਕਿਹਾ ਹੈ ਕਿ ਸਾਡੇ ਗੁਰੂ ਗੁਰੂ ਤੇਗ ਬਹਾਦਰ ਜੀ ਹਨ, ਜੇਕਰ ਉਹ ਇਸਲਾਮ ਕਬੂਲ ਕਰਨਗੇ ਤਾਂ ਅਸੀਂ ਵੀ ਇਸਲਾਮ ਕਬੂਲ ਕਰ ਲਵਾਂਗੇ। ਸੋ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ Delhi ਜਾਣ ਦਾ ਨਿਰਣਾ ਕੀਤਾ ਹੈ। ਪੰਜ ਸਿੱਖਾਂ ਨੂੰ ਨਾਲ ਲੈ ਕੇ ਗੁਰੂ ਤੇਗ ਬਹਾਦਰ ਜੀ Delhi ਵਿਖੇ ਜਾਣ ਲਈ ਤਿਆਰ ਹੋ ਗਏ ਹਨ। ਸੋ ਗੁਰੂ ਸਵਾਰਿਓ, ਇਸ ਅਧਿਆਏ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੋਂ ਕਿਵੇਂ Delhi ਤੱਕ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਬੇਸ਼ੱਕ ਹਾਲ ਬਹੁਤ ਵਿਸਥਾਰ ਦੇ ਵਿੱਚ ਹੈ, ਪਰ ਸਮਾਂ ਘੱਟ ਹੋਣ ਕਰਕੇ ਅਸੀਂ ਕੇਵਲ ਟੂਕ ਮਾਤਰ itihas ਉਹਨਾਂ ਦਾ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਤੇ ਸਭ ਤੋਂ ਪਹਿਲਾਂ ਕੀਰਤਪੁਰ ਸਾਹਿਬ ਵਿਖੇ ਪਹੁੰਚੇ ਨੇ। ਉੱਥੇ ਪਹੁੰਚ ਕੇ ਪਾਤਸ਼ਾਹ ਜੀ ਆਪਣੇ ਵੱਡੇ ਭਰਾਤਾ ਸੂਰਜ ਮੱਲ ਜੀ ਦੇ ਪੁੱਤਰਾਂ ਨੂੰ ਮਿਲੇ ਨੇ, ਜਿਨ੍ਹਾਂ ਦੇ ਵਿੱਚ ਗੁਲਾਬ ਦਾ ਰਾਏ ਤੇ ਸ਼ਿਆਮਦਾਸ ਵਿਸ਼ੇਸ਼ ਨਾਮ ਦਾ। ਸਾਰੇ ਪਰਿਵਾਰ ਨੂੰ ਮਿਲ ਕੇ ਉਹਨਾਂ ਨੇ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ Delhi ਵੱਲ ਨਾ ਜਾਣ ਬਾਰੇ ਕਿਹਾ ਹੈ, ਪਰ ਪਾਤਸ਼ਾਹ ਜੀ ਨੇ ਉਹਨਾਂ ਨੂੰ ਵੀ ਅਕਾਲ ਪੁਰਖ ਦਾ ਭਾਣਾ ਮੰਨਣ ਦਾ ਉਪਦੇਸ਼ ਕਰਦਿਆਂ ਹੋਇਆਂ ਉਹਨਾਂ ਤੋਂ ਫਿਰ ਪਾਤਸ਼ਾਹ ਜੀ ਨੇ ਵਿਦਾਈ ਲਈ ਹੈ। ਇੱਥੋਂ ਪਾਤਸ਼ਾਹ ਜੀ ਚੱਲ ਕੇ ਤੇ ਰੋਪੜ, ਰੋਪੜ ਤੋਂ ਫਿਰ ਪਾਤਸ਼ਾਹ ਜੀ ਸੈਫਾਬਾਦ ਪਹੁੰਚੇ ਨੇ, ਜਿੱਥੋਂ ਦਾ ਨਵਾਬ ਜੋ ਔਰੰਗਜ਼ੇਬ ਦਾ ਰਿਸ਼ਤੇਦਾਰ ਸੀ, ਨਵਾਬ ਸੈਫ ਖਾਨ, ਗੁਰੂ ਪਾਤਸ਼ਾਹ ਜੀ ਉਹਦੇ ਕੋਲ ਗਏ ਨੇ। ਤੋ ਨਵਾਬ ਸੈਫ ਖਾਨ ਦੇ ਨਾਲ ਸਾਂਝੀ ਵਾਰਤਾ ਹੋਈ ਹੈ। ਨਵਾਬ ਸੈਫ ਖਾਨ ਨੇ ਵੀ ਕੋਸ਼ਿਸ਼ ਕੀਤੀ ਹੈ ਕਿ ਗੁਰੂ ਤੇਗ ਬਹਾਦਰ ਜੀ Delhi ਵਾਲੇ ਪਾਸੇ ਨਾ ਜਾਣ, ਪਰ ਗੁਰੂ ਤੇਗ ਬਹਾਦਰ ਜੀ ਨੇ ਉਹਦੇ ਨਾਲ ਸਾਰੀ ਵਿਚਾਰ ਚਰਚਾ ਕਰਕੇ ਉਸ ਨੂੰ ਦੱਸਿਆ ਹੈ ਕਿ ਸਾਨੂੰ ਹੁਣ ਇਸ ਧਰਮ ਨੂੰ ਬਚਾਉਣ ਵਾਸਤੇ ਇਹ ਕੁਰਬਾਨੀ ਕਰਨੀ ਹੀ ਪੈਣੀ ਹੈ। ਉਧਰ ਜੋ ਸ਼ੇਰ ਅਫਗਾਨ ਖਾਨ ਸੀ, ਉਸਨੇ ਗੁਰੂ ਸਾਹਿਬ ਜੀ ਦੀ ਗ੍ਰਿਫਤਾਰੀ ਕਰਨ ਵਾਸਤੇ ਯਤਨ ਤੇਜ਼ ਕਰ ਦਿੱਤੇ ਨੇ ਤੇ ਇੰਨਾ ਹੀ ਨਹੀਂ, ਉਸਨੇ ਕੁਝ ਇਨਾਮ ਵੀ ਰੱਖਿਆ ਹੈ, ਕਿਉਂਕਿ ਜਦੋਂ ਉਸ ਨੂੰ ਪਤਾ ਲੱਗਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਅਨੰਦਪੁਰ ਸਾਹਿਬ ਛੱਡ ਚੁੱਕੇ ਨੇ ਤੇ ਉੱਥੋਂ ਚਲੇ ਗਏ ਨੇ। ਜਦੋਂ ਨਵਾਬ ਸੈਫ ਖਾਨ ਕੋਲ ਪਹੁੰਚੇ ਨੇ, ਪਾਤਸ਼ਾਹ ਜੀ ਨੇ ਇੱਥੇ ਚਮਾਸਿਆਂ ਦਾ ਸਮਾਂ ਬਤੀਤ ਕੀਤਾ ਹੈ। ਗੁਰੂ ਸਾਹਿਬ ਜੀ ਕਿਤੇ ਨਜ਼ਰੀ ਨਾ ਆਏ। ਉਸਨੇ ਸੋਚਿਆ ਹੈ ਗੁਰੂ ਸਾਹਿਬ ਜੀ ਕਿਤੇ ਗੁਪਤਵਾਸ ਹੋ ਗਏ ਹਨ, ਤਾਂ ਉਸਨੇ ਇਨਾਮ ਰੱਖਿਆ ਹੈ। ਗੁਰੂ ਸਾਹਿਬ ਜੀ ਨੇ ਸੈਫ ਖਾਨ ਤੋਂ ਵੀ ਵਿਦਾਈ ਲਈ ਹੈ ਤੇ ਇੰਜ ਗੁਰੂ ਪਾਤਸ਼ਾਹ ਜੀ ਚੱਲ ਕੇ ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ ਆਗਰੇ ਪਹੁੰਚੇ ਨੇ। ਸੋ ਉੱਥੇ ਵੀ ਇੱਕ ਬਹੁਤ ਹੀ ਗੁਰੂ ਘਰ ਦੇ ਪਿਆਰ ਸਤਿਕਾਰ ਵਾਲੀ ਬੀਬੀ ਜਿਹੜੀ ਸੀ, ਉਹ ਗੁਰੂ ਪਾਤਸ਼ਾਹ ਨੂੰ ਭਾਗ ਭਰੀ, ਉਸ ਦਾ ਨਾਮ ਵੀ ਆਉਂਦਾ ਹੈ, ਕੁਝ ਇਤਿਹਾਸਕਾਰਾਂ ਨੇ ਹੋਰ ਵੀ ਨਾਂ ਲਿਖਿਆ ਹੈ। ਤਾਂ ਗੁਰੂ ਪਾਤਸ਼ਾਹ ਜੀ ਜਦੋਂ ਉੱਥੇ ਪਹੁੰਚੇ ਨੇ, ਉਸਨੇ ਇੱਕ ਥਾਨ ਗੁਰੂ ਪਾਤਸ਼ਾਹ ਲਈ ਕੱਤਿਆ ਹੋਇਆ ਸੀ, ਕੱਪੜਾ ਤਿਆਰ ਕੀਤਾ ਹੋਇਆ ਸੀ। ਉਹ ਚਾਹੁੰਦੀ ਸੀ ਕਿ ਗੁਰੂ ਸਾਹਿਬ ਉਸ ਦੇ ਬਣੇ ਹੋਏ ਕੱਪੜੇ ਦਾ ਜਿਹੜਾ ਉਹ ਚੋਲਾ ਪਹਿਨਣ। ਗੁਰੂ ਪਾਤਸ਼ਾਹ ਜੀ ਉੱਥੇ ਗਏ ਤੇ ਜੋ ਉਹਦੀ ਉਡੀਕ ਸੀ, ਜੋ ਮਨ ਦੀ ਤਾਂਘ ਸੀ, ਗੁਰੂ ਪਾਤਸ਼ਾਹ ਜੀ ਨੇ ਉਹ ਤਾਂਘ ਉਸ ਦੀ ਪੂਰੀ ਕੀਤੀ ਹੈ। ਉਸ ਦੀ ਦਰਸ਼ਨਾਂ ਦੀ ਛਿੱਕ ਦੀ ਪਿਆਸ ਗੁਰੂ ਪਾਤਸ਼ਾਹ ਜੀ ਨੇ ਉਸ ਸਮੇਂ ਪੂਰੀ ਕੀਤੀ ਹੈ। ਸੋ ਗੁਰੂ ਪਾਤਸ਼ਾਹ ਜੀ ਦੀ ਗ੍ਰਿਫਤਾਰੀ ਦੀ ਖਬਰ ਬਹੁਤ ਦੂਰ ਦੂਰ ਤੱਕ ਫੈਲ ਚੁੱਕੀ ਸੀ। ਕਿਹਾ ਜਾਂਦਾ ਹੈ ਕਿ ਇਸੇ ਤਰ੍ਹਾਂ ਹੀ ਉਸ ਆਗਰੇ ਦੀ ਧਰਤੀ ਉੱਤੇ ਇੱਕ ਗਰੀਬ ਮੁਸਲਮਾਨ ਰਹਿੰਦਾ ਸੀ, ਜਿਸ ਦਾ ਇਤਿਹਾਸਕਾਰਾਂ ਨੇ itihas ਵਿੱਚ ਨਾਮ ਹਸਨ ਅਲੀ ਕਰਕੇ ਲਿਖਿਆ ਹੈ। ਉਹ ਬਜ਼ੁਰਗ ਸੀ, ਉਸ ਨੂੰ ਵੀ ਪਤਾ ਲੱਗਾ ਕਿ ਇਸ ਤਰ੍ਹਾਂ ਸਿੱਖਾਂ ਦੇ ਗੁਰੂ ਦੇ ਉੱਤੇ ਹਕੂਮਤ ਨੇ ਇਨਾਮ ਰੱਖਿਆ ਗ੍ਰਿਫਤਾਰੀ ਦਾ। ਉਸ ਦੇ ਮਨ ਦੇ ਵਿੱਚ ਇਹ ਗੱਲ ਆਈ ਹੈ ਕਿ ਜੇਕਰ ਸਿੱਖਾਂ ਦਾ ਗੁਰੂ ਮੇਰੇ ਰਾਹੀਂ ਗ੍ਰਿਫਤਾਰ ਹੋ ਜਾਵੇ ਤਾਂ ਜੋ ਉਹਨਾਂ ਲਈ ਇਨਾਮ ਰੱਖਿਆ ਹੋਇਆ ਹੈ, ਉਹ ਇਨਾਮ ਮੈਨੂੰ ਮਿਲੇ ਤੇ ਮੇਰੇ ਘਰ ਦੀ ਗਰੀਬੀ ਜਾਂਦੀ ਰਹੇ। ਸੋ ਗੁਰੂ ਪਾਤਸ਼ਾਹ ਜੀ ਜੋ ਜਾਨੀ ਜਾਣ ਸਨ, ਸਾਰਿਆਂ ਦੇ ਦਿਲਾਂ ਦੀਆਂ ਜਾਣਦੇ ਸਨ, ਤਾਂ ਗੁਰੂ ਪਾਤਸ਼ਾਹ ਜੀ ਨੇ ਵੀ ਫੈਸਲਾ ਕੀਤਾ ਹੈ ਕਿ ਇਸ ਰਾਹੀਂ ਹੀ ਗ੍ਰਿਫਤਾਰੀ ਦੇਣੀ ਹੈ, ਤਾਂ ਕਿ ਜੋ ਇਹਨਾਂ ਦੇ ਘਰ ਦੇ ਵਿੱਚ ਭੁੱਖ ਹੈ, ਗਰੀਬੀ ਹੈ, ਇਹਨਾਂ ਕੋਲ ਸਰੀਰ ਢੱਕਣ ਵਾਸਤੇ ਕੱਪੜੇ ਨਹੀਂ ਨੇ, ਤਾਂ ਕਿ ਇਹਨਾਂ ਦੀ ਗਰੀਬੀ ਦੂਰ ਹੋ ਜਾਵੇ। ਸੋ ਗੁਰੂ ਪਾਤਸ਼ਾਹ ਜੀ ਨੇ ਹਸਨ ਅਲੀ ਦੇ ਰਾਹੀਂ ਗ੍ਰਿਫਤਾਰੀ ਦਿੱਤੀ ਹੈ। ਇਤਿਹਾਸਕਾਰਾਂ ਨੇ ਵੱਖ-ਵੱਖ ਰੂਪ ਦੇ ਵਿੱਚ ਦੋ ਤਿੰਨ ਉਸ ਸਮੇਂ ਦੀਆਂ ਘਟਨਾਵਾਂ ਨੂੰ ਸਾਹਮਣੇ ਲਿਆਂਦਾ ਹੈ। ਸੋ ਗੁਰੂ ਪਾਤਸ਼ਾਹ ਜੀ ਨੇ ਆਪਣਾ ਇੱਕ ਬਹੁਤ ਹੀ ਕੀਮਤੀ ਦੁਸ਼ਾਲਾ ਹਸਨ ਅਲੀ ਰਾਹੀਂ ਵੇਚਣ ਭੇਜਿਆ ਹੈ ਤੇ ਉਸਨੇ ਜਾ ਕੇ ਨਾਲ ਹੀ ਜਿਹੜਾ ਉੱਥੋਂ ਦਾ ਕੋਤਵਾਲ ਸੀ, ਉਸ ਨੂੰ ਇਹ ਦੱਸ ਦਿੱਤਾ ਹੈ ਕਿ ਇੰਜ ਜਿਸ ਗੁਰੂ ਤੇਗ ਬਹਾਦਰ ਨੂੰ ਤੁਸੀਂ ਗ੍ਰਿਫਤਾਰ ਕਰਨਾ ਚਾਹੁੰਦੇ ਹੋ, ਉਹ ਆਗਰੇ ਦੇ ਵਿੱਚ ਫਲਾਣੀ ਥਾਂ ਤੇ ਬੈਠੇ ਹੋਏ ਹਨ। ਸੋ ਇਸ ਤੋਂ ਪਹਿਲਾਂ ਕਿ ਉਸ ਸਮੇਂ ਦੀ ਜਿਹੜੇ ਫੌਜ ਸੀ ਉਹਦੀ, ਕੋਤਵਾਲ ਦੀ, ਉਹ ਆ ਕੇ ਗੁਰੂ ਸਾਹਿਬ ਨੂੰ ਗ੍ਰਿਫਤਾਰ ਕਰਦੇ, ਗੁਰੂ ਸਾਹਿਬ ਨੇ ਉਸ ਤੋਂ ਪਹਿਲਾਂ ਹੀ ਵਿਚਾਰ ਕਰਕੇ ਭਾਈ ਊਦਾ ਜੀ ਨੂੰ ਆਪਣੇ ਨਾਲੋਂ ਵੱਖ ਕਰ ਦਿੱਤਾ ਹੈ। ਕੁਝ ਇਤਿਹਾਸਕਾਰ ਲਿਖਦੇ ਹਨ ਕਿ ਗੁਰੂ ਸਾਹਿਬ ਜੀ ਨੇ ਭਾਈ ਗੁਰਦਿੱਤਾ ਜੀ ਨੂੰ ਵੀ ਆਪਣੇ ਨਾਲੋਂ ਵੱਖ ਕਰ ਦਿੱਤਾ ਹੈ, ਪਰ ਨਹੀਂ, ਗੁਰੂ ਸਾਹਿਬ ਜੀ ਦੇ ਨਾਲ ਹੀ ਬਹੁਤ ਸਾਰੇ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਭਾਈ ਗੁਰਦਿੱਤਾ ਜੀ ਦੀ ਗ੍ਰਿਫਤਾਰੀ ਵੀ ਗੁਰੂ ਸਾਹਿਬ ਜੀ ਦੇ ਨਾਲ ਹੀ ਹੋਈ ਹੈ, ਜਿਸ ਦਾ ਵਰਣਨ ਅਸੀਂ ਅੱਗੇ ਜਾ ਕੇ ਕਰਾਂਗੇ। ਸੋ ਬਹੁਤ ਵੱਡੀ ਜ਼ਿੰਮੇਵਾਰੀ ਦੇ ਕੇ ਭਾਈ ਊਦਾ ਜੀ ਨੂੰ ਆਪਣੇ ਨਾਲੋਂ ਵੱਖ ਕਰ ਦਿੱਤਾ ਹੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਤੇ ਉਹਨਾਂ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਤੇ ਭਾਈ ਗੁਰਦਿੱਤਾ ਜੀ ਨੂੰ ਗ੍ਰਿਫਤਾਰ ਕਰਕੇ ਉੱਥੋਂ ਫਿਰ Delhi ਲਿਆਂਦਾ ਗਿਆ ਏ। Delhi ਦੇ ਵਿੱਚ ਇੱਕ ਬਹੁਤ ਹੀ ਡਰਾਉਣੀ ਹਵੇਲੀ ਸੀ, ਜਿਸ ਨੂੰ ਭੂਤ ਹਵੇਲੀ ਜਾਂ ਭੂਤ ਬੰਗਲਾ ਵੀ ਕਿਹਾ ਜਾਂਦਾ ਸੀ, ਕਿਉਂਕਿ ਬਹੁਤ ਪੁਰਾਣੇ ਸਮੇਂ ਦੀ ਉਹ ਹਵੇਲੀ ਸੀ। ਉਹਦੇ ਵਿੱਚ ਕੋਈ ਵੀ ਵਸਦਾ ਨਹੀਂ ਸੀ। ਇਲਾਕੇ ਦੇ ਵਿੱਚ ਮਸ਼ਹੂਰ ਸੀ ਕਿ ਇਸ ਹਵੇਲੀ ਦੇ ਵਿੱਚ ਪ੍ਰੇਤਾਂ ਦਾ ਵਾਸਾ ਹੈ। ਇਸ ਕਰਕੇ ਵੀ ਉਸ ਹਵੇਲੀ ਦੇ ਵਿੱਚ ਕੋਈ ਨਹੀਂ ਸੀ ਰਹਿੰਦਾ। ਤੇ ਇਹ ਵੀ ਉਸ ਸਮੇਂ ਗੱਲ ਮਸ਼ਹੂਰ ਸੀ ਕਿ ਜਿਹੜਾ ਇੱਕ ਵਾਰੀ ਇਸ ਹਵੇਲੀ ਦੇ ਵਿੱਚ ਆ ਗਿਆ, ਉਹ ਫਿਰ ਜਿਉਂਦਾ ਵਾਪਸ ਨਹੀਂ ਜਾਂਦਾ। ਇਹ ਗੱਲ ਫੈਲਾਈ ਗਈ ਸੀ ਕਿ ਭੂਤ ਹੀ ਉਸ ਨੂੰ, ਭੂਤ ਪ੍ਰੇਤ ਹੀ ਮਾਰ ਦਿੰਦੇ ਨੇ। ਅਸਲ ਦੇ ਵਿੱਚ ਇਹ ਉਸ ਸਮੇਂ ਜਿਹੜੀ Delhi ਦੀ ਸਰਕਾਰ ਸੀ, ਔਰੰਗਜ਼ੇਬ ਦਾ ਰਾਜ ਸੀ, ਉਹਦੇ ਕੋਤਵਾਲਾਂ ਦਾ ਇੱਕ ਇੰਟਰੋਗੇਸ਼ਨ ਸੈਂਟਰ ਸੀ, ਜਿੱਥੇ ਬਹੁਤ ਹੀ ਤਸੀਹੇ ਦੇ ਕੇ ਖਾਸ ਕਿਸਮ ਦੇ ਜਿਹੜੇ ਸਨ, ਉਹਨਾਂ ਨੂੰ ਖਤਮ ਕਰ ਦਿੱਤਾ ਜਾਂਦਾ ਸੀ, ਤੇ ਤਾਂ ਕਿ ਇਸ ਹਵੇਲੀ ਦੇ ਲਾਗੇ ਚਾਗੇ ਜਾਂ ਇਹਦੇ ਅੰਦਰ ਕੋਈ ਨਾ ਆਵੇ, ਇਸ ਕਿਸਮ ਦੀਆਂ ਮਨ ਘੜਤ ਗੱਲਾਂ ਉਸ ਸਮੇਂ ਫੈਲਾਈਆਂ ਹੋਈਆਂ ਸਨ। ਸੋ ਗੁਰੂ ਪਾਤਸ਼ਾਹ ਜੀ ਨੂੰ ਇਸ ਹਵੇਲੀ ਦੇ ਵਿੱਚ ਰੱਖਿਆ ਹੈ। ਇਸ ਹਵੇਲੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਪਿੰਜਰੇ ਸਨ। ਖਾਸ ਕਰਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਜਿਸ ਹਵੇਲੀ ਦੇ ਵਿੱਚ ਰੱਖਿਆ ਗਿਆ, ਉਸ ਦੀਆਂ ਸਾਰੇ ਪਾਸਿਆਂ ਤੇ ਸੂਏ ਲੱਗੇ ਹੋਏ ਸਨ ਤਿੱਖੀਆਂ ਨੋਕਾਂ ਵਾਲੇ। ਉੱਪਰ ਦੇ ਉੱਤੇ ਵੀ ਤਿੱਖੇ ਨੋਕ ਲੱਗੇ ਹੋਏ ਸਨ, ਕੇਵਲ ਥੱਲੇ ਹੀ ਨਹੀਂ ਸਨ। ਔਰ ਇਹ ਪਿੰਜਰੇ ਕੇਵਲ ਇੰਨੀ ਕੁ ਉਚਾਈ ਸੀ ਕਿ ਕੋਈ ਵੀ ਮਨੁੱਖ ਇਹਦੇ ਵਿੱਚ ਸਿੱਧਿਆਂ ਖੜ੍ਹਾ ਨਹੀਂ ਸੀ ਹੋ ਸਕਦਾ। ਗੁਰੂ ਸਾਹਿਬਾਂ ਵਾਸਤੇ ਇਹ ਪਿੰਜਰਾ ਖਾਸ ਤੌਰ ਤੇ ਇਸ ਕਰਕੇ ਚੁਣਿਆ ਗਿਆ, ਨਾ ਗੁਰੂ ਪਾਤਸ਼ਾਹ ਜੀ ਸਹੀ ਤਰ੍ਹਾਂ ਬਹਿ ਸਕਣ, ਨਾ ਖਲੋ ਸਕਣ, ਕਿਉਂਕਿ ਗੁਰੂ ਪਾਤਸ਼ਾਹ ਜੀ ਅਗਰ ਅੱਗੇ ਪਿੱਛੇ ਜਾਂ ਆਸੇ-ਪਾਸੇ ਹੁੰਦੇ ਸਨ ਤਾਂ ਉਹ ਲੱਗੇ ਹੋਏ ਸੂਏ ਜਾਂ ਤਿੱਖੀਆਂ ਨੋਕਾਂ ਗੁਰੂ ਪਾਤਸ਼ਾਹ ਜੀ ਦੇ ਸਰੀਰ ਨੂੰ ਵੱਜ ਕੇ ਸਰੀਰ ਵਿੱਚੋਂ ਖੂਨ ਕੱਢਦੀਆਂ ਸਨ। ਜੇ ਗੁਰੂ ਪਾਤਸ਼ਾਹ ਜੀ ਖਲੋਣਾ ਵੀ ਚਾਹਣ ਤਾਂ ਉਹ ਸੂਲਾਂ ਸਿਰ ਦੇ ਵਿੱਚ ਵੱਜ ਕੇ ਖੂਨ ਕੱਢਦੀਆਂ ਸਨ। ਗੁਰੂ ਪਾਤਸ਼ਾਹ ਜੀ ਨੇ ਵੀ ਇਸ ਹਾਲਾਤ ਦੇ ਵਿੱਚ ਹੀ ਉਸ ਪਿੰਜਰੇ ਦੇ ਵਿੱਚ ਚੌਂਕੜਾ ਮਾਰ ਲਿਆ ਹੈ ਤੇ ਅਕਾਲ ਪੁਰਖ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ ਹੈ। ਸੋ ਇਹ ਜਿਹੜੀ ਗ੍ਰਿਫਤਾਰੀ ਸੀ, ਇਹ ਨਵੰਬਰ ਦੇ ਸ਼ੁਰੂ ਦੇ ਮਹੀਨੇ ਦੀ ਹੈ, ਸ਼ੁਰੂ ਦੇ ਦਿਨਾਂ ਦੀ ਹੈ, ਜਿਹੜੀ ਲਗਾਤਾਰ ਉਸ ਸਮੇਂ ਕੋਈ 10-12 ਦਿਨ ਵੱਖ-ਵੱਖ ਤਰ੍ਹਾਂ ਦੇ ਤਸੀਹੇ ਜਿਹੜੇ ਨੇ ਉਹ ਦਿੱਤੇ ਗਏ। ਸਭ ਤੋਂ ਪਹਿਲਾਂ ਬਹੁਤ ਹੀ ਘੱਟ ਭੋਜਨ ਦੇਣਾ ਤਾਂ ਕਿ ਭੁੱਖ ਦੇ ਨਾਲ ਵਿਆਕੁਲ ਹੋ ਜਾਣ, ਪਾਣੀ ਵੀ ਪੀਣ ਵਾਸਤੇ ਘੱਟ ਦੇਣਾ ਤੇ ਵੱਖ-ਵੱਖ ਤਰ੍ਹਾਂ ਦੇ ਡਰਾਵੇ ਤੇ ਸਮਝੌਤੇ ਦੀਆਂ ਗੱਲਾਂ ਕਰਨੀਆਂ। ਸੋ ਅਗਲਾ ਜੋ ਪੱਖ ਹੁਣ ਉਸ ਸਮੇਂ ਦੀ ਮੁਗਲੀਆ ਹਕੂਮਤ ਨੇ ਰੱਖਿਆ ਹੈ, ਉਹ ਕੀ ਰੱਖਿਆ ਹੈ? ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਸਰਕਾਰ ਦੇ ਅਹਿਲਕਾਰ ਇਹ ਪੁੱਛਣਾ ਸ਼ੁਰੂ ਕੀਤਾ ਕਿ ਕਾਜੀ ਆ ਕੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗਾ ਹੈ, ਕਹਿਣ ਲੱਗਾ ਕਿ ਮੈਂ ਤੁਹਾਨੂੰ ਤਿੰਨ ਸੁਝਾਅ ਦੇਣ ਵਾਸਤੇ ਆਇਆ ਹਾਂ। ਤੁਹਾਡੇ ਸਾਹਮਣੇ ਮੈਂ ਤਿੰਨ ਸੁਝਾਅ ਹਨ, ਤੁਸੀਂ ਤਿੰਨਾਂ ਵਿੱਚੋਂ ਜਿਸ ਨੂੰ ਵੀ ਮੰਨ ਲਓਗੇ, ਉਹ ਤੁਹਾਡੀ ਮਰਜ਼ੀ ਹੈ। ਉਹਨਾਂ ਵਿੱਚੋਂ ਤਿੰਨ ਕਿਹੜੇ ਸੁਝਾਅ ਉਹਨੇ ਗੁਰੂ ਪਾਤਸ਼ਾਹ ਜੀ ਨੂੰ ਪੇਸ਼ ਕੀਤੇ? ਸਭ ਤੋਂ ਪਹਿਲਾਂ ਕਾਜੀ ਕਹਿਣ ਲੱਗਾ ਕਿ ਤੁਸੀਂ ਆਪਣੇ ਕੋਈ ਨਾ ਕੋਈ ਕਰਾਮਾਤ ਦਿਖਾਓ। ਨੰਬਰ 2 ਤੇ, ਜੇ ਤੁਸੀਂ ਕਰਾਮਾਤ ਨਹੀਂ ਦਿਖਾਉਣੀ ਤਾਂ ਇਸਲਾਮ ਕਬੂਲ ਕਰੋ। ਤੇ ਤੀਸਰਾ ਸੁਝਾਅ ਜਿਹੜਾ ਮੈਂ ਤੁਹਾਨੂੰ ਇੱਥੇ ਦੇਣ ਲਈ ਆਇਆ ਹਾਂ, ਜੇ ਤੁਸੀਂ ਕਰਾਮਾਤ ਵੀ ਨਹੀਂ ਵਿਖਾਉਣੀ, ਜੇ ਤੁਸੀਂ ਇਸਲਾਮ ਵੀ ਕਬੂਲ ਨਹੀਂ ਕਰਨੀ, ਤਾਂ ਫਿਰ ਤੁਹਾਨੂੰ ਮੌਤ ਜਿਹੜੀ ਆ ਉਹ ਚੁਣਨੀ ਪਵੇਗੀ ਤੇ ਤੁਸੀਂ ਫਿਰ ਮੌਤ ਵਾਸਤੇ ਤਿਆਰ ਹੋ ਜਾਵੋ। ਉਸ ਦਾ ਜੋ ਜਵਾਬ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਦਿੱਤਾ ਹੈ, ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਕਰਾਮਾਤ ਕਹਿਰ ਦਾ ਨਾਮ ਹੈ, ਅਸੀਂ ਕਹਿਰ ਨਹੀਂ ਵਰਤਾਉਣਾ। ਤੈਨੂੰ ਆਪਣਾ ਧਰਮ ਪਿਆਰਾ ਹੈ ਤੇ ਸਾਨੂੰ ਆਪਣਾ ਧਰਮ ਪਿਆਰਾ ਹੈ। ਕਰਾਮਾਤ ਅਸੀਂ ਤੈਨੂੰ ਬਿਲਕੁਲ ਨਹੀਂ ਦਿਖਾਵਾਂਗੇ ਤੇ ਨਾ ਅਸੀਂ ਇਸਲਾਮ ਕਬੂਲ ਕਰਨਾ ਹੈ। ਆਹ ਜਿਹੜੀ ਤੀਸਰੀ ਗੱਲ ਤੂੰ ਸਾਨੂੰ ਕਹਿ ਰਿਹਾ ਹੈ, ਜਿਹਨੂੰ ਤੂੰ ਆਪਣਾ ਸੁਝਾਅ ਕਹਿ ਰਿਹਾ ਹੈ, ਤੀਸਰੀ ਗੱਲ ਜਿਹੜੀ ਤੂੰ ਮੌਤ ਦੇ ਡਰਾਵੇ ਸਾਨੂੰ ਦੇ ਰਿਹਾ ਹੈ, ਸੱਚ ਜਾਣੀਂ ਜਦੋਂ ਅਸੀਂ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੋਂ ਚੱਲੇ ਸਾਂ, ਅਸੀਂ ਮੌਤ ਉਦੋਂ ਹੀ ਕਬੂਲ ਰੱਖ ਲਈ ਸੀ। ਤੂੰ ਯਾਦ ਰੱਖੀਂ, ਇਹ ਗੱਲ ਚੇਤੇ ਰੱਖੀਂ, ਇਸਲਾਮ ਤੇ ਕਰਾਮਾਤ ਇਹ ਦੋਵੇਂ ਅਸੀਂ ਨਹੀਂ ਮੰਨਣੀਆਂ। ਹਾਂ, ਤੀਸਰੀ ਗੱਲ ਜਿਹੜੀ ਹੈ ਉਹ ਤੇਰੀ ਅਸੀਂ ਪੂਰੀ ਤਰ੍ਹਾਂ ਮੰਨਾਂਗੇ, ਅਸੀਂ ਮੌਤ ਕਬੂਲ ਕਰਾਂਗੇ, ਪਰ ਇਸਲਾਮ ਤੇ ਕਰਾਮਾਤ ਨਹੀਂ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਕਾਜੀ ਨੇ, ਕਾਜੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਇਹ ਜਵਾਬ ਸੁਣ ਕੇ ਫਿਰ ਵਾਪਸ ਆ ਗਿਆ ਹੈ। ਤੇ ਅਗਲੇ ਦਿਨ ਕਾਜੀ ਨੇ ਫਿਰ ਕਿਹੜੀ ਅਗਲੀ ਗੱਲ ਕੀਤੀ ਹੈ, ਗੁਰੂ ਸਵਾਰੇ, ਉਹ ਤੁਹਾਡੇ ਨਾਲ ਕੱਲ੍ਹ ਦੇ itihas ਦੇ ਵਿੱਚ ਸਾਂਝੇ ਕਰਾਂਗਾ। ਸੋ ਗੁਰੂ ਸਵਾਰਿਓ, ਅਖੀਰ ਤੇ ਬੇਨਤੀ, ਵੀਡੀਓ ਨੂੰ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਕਿਉਂਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ 350 ਸਾਲਾ ਸ਼ਹੀਦੀ ਪੁਰਬ ਤੇ ਉਹਨਾਂ ਦਾ itihas ਤੁਹਾਡੇ ਨਾਲ ਸਾਂਝਾ ਕਰਨ ਤੋਂ ਬਾਅਦ ਬਹੁਤ ਸਾਰੇ ਐਸੇ ਸਾਡੇ ਕੌਮੀ ਮੁੱਦੇ ਨੇ ਜਿਨ੍ਹਾਂ ਦੇ ਵਿੱਚੋਂ ਤੁਹਾਡੇ ਨਾਲ ਸਾਂਝ ਪਾਉਣੀ ਹੈ। ਸੋ ਗੁਰੂ ਸਵਾਰਿਓ, ਕੱਲ੍ਹ ਨਵੇਂ ਅਧਿਆਏ ਦੇ ਨਾਲ ਹਾਜ਼ਰ ਹੋਵਾਂਗਾ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।